ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਕੱਦੂ ਦਾ ਰਾਇਤਾ ਦਹੀਂ ਵਿੱਚ ਪਾਉਣ ਵਾਸਤੇ। ਆਪਾਂ ਜਿੰਨੀ ਕੁ ਜ਼ਰੂਰਤ ਓਨਾ ਆਪਾਂ ਕੱਦੂ ਲੈ ਲੈਂਦੇ ਹਾਂ, ਇਹਨੂੰ ਛਿੱਲ ਲੈਂਦੇ ਹਾਂ। ਕੱਦੂ ਆਪਾਂ ਛਿੱਲ ਲਿਆ, ਛਿੱਲ ਕੇ ਧੋ ਲਿਆ। ਹੁਣ ਇਹਨੂੰ ਕੱਦੂਕਸ ਕਰ ਲੈਂਦੇ ਹਾਂ। ਕੱਦੂਕਸ ਕਰ ਲਿਆ। ਹੁਣ ਫਰਾਈ ਪੈਨ ਦੇ ਵਿੱਚ ਪਾ ਕੇ ਤੇ ਥੋੜ੍ਹਾ ਜਿਹਾ ਵਿੱਚ ਪਾਣੀ ਪਾ ਦਿੰਦੇ ਹਾਂ। ਤੇ ਇਹਨੂੰ ਆਪਾਂ ਉਬਾਲ ਲਵਾਂਗੇ। ਇਸ ਤਰ੍ਹਾਂ ਹੀ ਇੱਕ ਦੋ ਵਾਰ ਵਿੱਚੋਂ ਵੇਖ ਕੇ, ਤੇ ਜਲਦੀ ਉਬਲ ਜਾਂਦਾ ਹੈ, ਜ਼ਿਆਦਾ ਟਾਈਮ ਨਹੀਂ ਲੈਂਦਾ। ਰਾਇਤਾ ਆਪਣਾ ਉਬਲ ਗਿਆ। ਹੁਣ ਇਹਨੂੰ ਆਪਾਂ ਠੰਡਾ ਕਰਨ ਵਾਸਤੇ ਰੱਖ ਦਿੰਦੇ ਹਾਂ। ਰਾਇਤੇ ਦੇ ਵਿੱਚੋਂ ਪਾਣੀ ਛਾਣ ਲਿਆ ਆਪਾਂ, ਤੇ ਹੁਣ ਦੂਸਰੀ ਸਾਈਡ ਆਪਾਂ ਦਹੀਂ, ਇਹਦੀਆਂ ਫੁੱਟੀਆਂ ਬਿਲਕੁਲ ਖਤਮ ਕਰ ਦਿੰਨੇ ਹਿਲਾ ਕੇ। ਚੰਗੀ ਤਰ੍ਹਾਂ ਇਹਨਾਂ ਨੂੰ ਹਿਲਾ ਲੈਂਦੇ ਦਹੀਂ ਨੂੰ। ਹੁਣ ਥੋੜ੍ਹਾ ਜਿਹਾ ਦੁੱਧ ਪਾ ਦਿੰਨੇ ਵਿੱਚ। ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਨਾਲ ਹੀ ਆਪਾਂ ਰਾਇਤੇ ਨੂੰ ਥੋੜ੍ਹਾ ਜਿਹਾ ਨਿਚੋੜ ਲੈਂਦੇ ਹੱਥ ਨਾਲ। ਦਹੀਂ ਦੇ ਵਿੱਚ ਰਾਇਤਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ।
ਹੁਣ ਆਪਾਂ ਇਹਦੇ ਵਿੱਚ ਮਸਾਲੇ ਪਾ ਦਿੰਨੇ ਆ। ਕਾਲੀ ਮਿਰਚ, ਭੁੰਨਿਆ ਹੋਇਆ ਜੀਰਾ ਪੀਸ ਕੇ, ਨਮਕ, ਲਾਲ ਮਿਰਚ, ਥੋੜਾ ਜਿਹਾ ਗਰਮ ਮਸਾਲਾ ਤੇ ਧਨੀਆ ਪਾਊਡਰ, ਹਰੀ ਮਿਰਚ, ਸਾਰੇ ਮਸਾਲੇ ਪਾ ਦਿੰਨੇ ਆ। ਜੇ ਆਪਾਂ ਦਹੀਂ ਨੂੰ ਪਤਲਾ ਕਰਨਾ, ਥੋੜੀ ਬਰਫ਼ ਪਾ ਸਕਦੇ ਹਾਂ। ਦਹੀਂ ਆਪਣਾ ਬਣ ਕੇ ਤਿਆਰ ਆ।